ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਾਨੂੰ ਸਵੇਰੇ ਅੱਠ ਸਾਢੇ ਕੁ ਸੱਤ ਪੌਣੇ ਅੱਠ ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਜਿੰਨਾ ਵੀ ਸਟਾਕ ਸੀ ਸਾਰਾ ਹੀ ਉਧਾਰ ਸੀ, ਪੱਚੀ ਪਰਸੈਂਟ ਉਧਾਰ ਹੀ ਹੁੰਦਾ। ਮੇਰੇ ਏਸੀ ਸੀ, ਐਲਈਡੀਆਂ ਸੀ ਵਿੱਚ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਗੀਜ਼ਰ ਸੀ, ਸਾਰਾ ਸੜ ਗਿਆ ਸੀ, ਦੇਖ ਸਕਦੇ ਹੋ। ਕੁਛ ਵੀ ਨਹੀਂ ਬਚਿਆ।
ਕਾਫੀ ਜ਼ਿਆਦਾ ਸੀ ਅੱਗ।
ਭਾਜੀ ਰਹਿਣ ਦਿਓ।
ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ। ਗੈਸ ਹੈ ਜਿਹੜੀ, ਉਹਦੇ ਨਾਲ ਅੱਗ ਜਿਹੜਾ ਜ਼ਿਆਦਾ ਫੈਲ ਗਈ। ਜਿਹੜਾ ਫੋਮ ਹੁੰਦਾ ਫਰਿੱਜਾਂ ਨੂੰ ਕਵਰ ਕੀਤਾ ਹੁੰਦਾ, ਉਹਦੀ ਅੱਗ ਸੀ, ਧੂੰਆਂ ਕਾਫੀ ਜ਼ਿਆਦਾ ਸੀ।
ਗੋਦਾਮ ਹੈ, ਉਹਦੇ ਵਿੱਚ ਅੱਗ ਲੱਗੀ ਹੈ। ਟੀਵੀ, ਫਰਿੱਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ। ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ।
ਭਾਜੀ, ਕਾਹਦੀ ਦੁਕਾਨ ਸੀ?
ਕਾਫੀ ਨੁਕਸਾਨ ਹੋਇਆ।
ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ, ਭਾਈਆਂ ਦੀ ਦੁਕਾਨ ਸਾਹਮਣੇ ਸਟਾਰ ਇਲੈਕਟ੍ਰੋ ਵਰਲਡ, ਉੱਥੇ ਮੈਂ ਸ਼ੋਰੂਮ ਹੈ, ਮੇਰਾ ਗੋਡਾਊਨ ਸੀ। ਇੱਥੇ ਆਪਾਂ ਪਰਚੇਜ ਕੀਤਾ ਇਹ ਦੀਵਾਲੀ ਦਾ ਸਟਾਕ। ਹਾਂਜੀ ਹਾਂਜੀ। ਤੇ ਸਾਨੂੰ ਸਵੇਰੇ ਅੱਠ ਸਾਢੇ ਕੁ ਸੱਤ ਪੌਣੇ ਅੱਠ ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਅਸੀਂ ਇਹ ਪਹੁੰਚਦੇ ਪਹੁੰਚਦੇ ਸਾਡੇ ਕਾਫੀ ਅੱਗ ਬੇਕਾਬੂ ਹੋ ਚੁੱਕੀ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈਆਂ, ਪੰਦਰਾਂ ਵੀਹ ਮਿੰਟ ਤੱਕ ਆ ਗਈਆਂ, ਆ ਕੇ ਉਹਨਾਂ ਨੇ ਅੱਗ 'ਤੇ ਕਾਬੂ ਪਾਇਆ, ਪਰ ਫਿਰ ਵੀ ਸਾਡਾ ਜਿੰਨਾ ਵੀ ਸਟਾਕ ਸੀ ਸਾਰਾ ਹੀ ਸੜ ਕੇ ਸਾਰਾ।
ਕੀ ਸੋਚਿਆ ਸੀ ਜਦੋਂ ਸਟਾਕ ਲਿਆ ਸੀ?
ਸੋ ਸੋਚਿਆ ਤੇ ਇਹੋ ਹੀ ਵਧੀਆ ਦੀਵਾਲੀ ਲਾਵਾਂਗੇ, ਸ਼ੁਭ ਦੀਵਾਲੀ ਲਾਵਾਂਗੇ। ਬਾਕੀ ਚਲੋ ਪਹਿਲਾ ਨਰਾਤਾ ਵਾ, ਜੋ ਮਾਤਾ ਮਾਣੀ ਨੂੰ ਮਨਜ਼ੂਰ ਹੋਵੇ।
ਜਦੋਂ ਇਹ ਲਿਆ ਸੀ, ਕੀ ਸਾਰਾ ਕੈਸ਼ ਲਿਆ ਸੀ ਕਿ ਲੋਨ?
ਸਰ, ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਡੇ, ਉਹਨਾਂ ਨਾਲ ਹਫ਼ਤੇ ਬਾਅਦ ਮੰਥਲੀ ਜਾਂਦੇ ਨੇ, ਪੇਮੈਂਟ ਜਾਂਦੀ ਹੈ।
ਸਾਰਾ ਉਧਾਰ ਸੀ?
ਉਧਾਰ ਸੀ, ਪੱਚੀ ਪਰਸੈਂਟ ਉਧਾਰ ਹੀ ਹੁੰਦਾ। ਬਾਕੀ ਦੇਖੋ।
ਕਿੰਨਾ ਕੁ ਨੁਕਸਾਨ?
ਦੇਖੋ, ਐਸਟੀਮੇਟ ਲਾਉਂਦੇ ਹੁਣ ਕਿੰਨਾ ਕੁ ਸੜਿਆ ਹੈਗਾ ਜੀ। ਮੇਰੇ ਹਿਸਾਬ ਨਾਲ ਕਾਫੀ ਨੁਕਸਾਨ ਆ, ਤੁਸੀਂ ਵੇਖ ਚੁੱਕੇ ਆ, ਕਾਫੀ ਨੁਕਸਾਨ, ਕੁਛ ਵੀ ਨਹੀਂ ਬਚਿਆ ਹੈਗਾ, ਸਭ ਸੜ ਗਿਆ।
ਇਹ ਸਾਰਾ ਗੋਡਾਊਨ 'ਚ ਹੀ ਪਿਆ ਪਹਿਲਾਂ?
ਸਾਰਾ ਗੋਡਾਊਨ ਚ ਸੀ ਸਰ।
ਕੀ ਕੁਛ ਪਿਆ ਸੀ?
ਮੇਰੇ ਏਸੀ ਸੀ, ਐਲਈਡੀਆਂ ਸੀ ਵਿੱਚ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਗੀਜ਼ਰ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੋਡਾਊਨ ਸਾਰਾ ਸੜ ਗਿਆ?
ਬਹੁਤ ਬੜਾ ਨੁਕਸਾਨ ਹੋਇਆ, ਸਾਰਾ ਸੜ ਗਿਆ, ਤੁਸੀਂ ਦੇਖ ਸਕਦੇ ਹੋ।
ਕੁਛ ਵੀ ਨਹੀਂ ਬਚਿਆ।
ਸਾਨੂੰ ਇਹ ਸੱਤ ਵੱਜ ਕੇ ਪੰਤਾਲੀ ਮਿੰਟ ਦੇ ਆਸ-ਪਾਸ ਜਿਹੜੀ ਆ ਫਾਇਰ ਕਾਲ ਮਿਲੀ। ਤੁਰੰਤ ਪੰਜ ਮਿੰਟ 'ਚ ਜਿਹੜੀਆਂ ਗੱਡੀਆਂ ਟਰਨ ਆਊਟ ਹੋਈਆਂ। ਅਸੀਂ ਸੱਤ ਪੰਜਾਹ ਤੇ ਪਚਵੰਜਾ ਤੇ ਇੱਥੇ ਗੱਡੀਆਂ ਦੋਨੇ ਪਹੁੰਚ ਗਈਆਂ। ਗਲੀ ਸਕਰੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਅੰਦਰ ਗੱਡੀ ਆਉਣ 'ਚ ਵੀ। ਪਾਈਪਾਂ ਵਿਛਾ ਕੇ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ।
ਕਿੰਨਾ ਕੁ ਰਿਸਕੀ ਸੀ ਇਹ ਇਸ ਗੋਦਾਮ 'ਚ ਕੰਮ ਕਰਨਾ?
ਇਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ, ਫਰਿੱਜ ਵੀ ਸੀਗੇ ਤੇ ਉਹ ਹੀਟ ਹੋਣਾ ਉਹਨਾਂ ਦੇ ਕੰਪਰੈਸ਼ਰ ਜਿਹੜੇ ਫਟ ਰਹੇ ਸੀਗੇ, ਜਿਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਈ, ਲੇਕਿਨ ਅਸੀਂ ਫਿਰ ਵੀ ਆਪਣੀ ਪੂਰੀ ਤਨਦੇਹੀ ਨਾਲ ਇਹਨੂੰ ਕੰਟਰੋਲ ਕੀਤਾ।
ਕਿੰਨੇ ਕੁ ਬਲਾਸਟ ਹੋਏ?
ਗਿਣਤੀ ਕੋਈ ਨਹੀਂ ਸਰ ਉਹਦੀ, ਮੈਂ ਕਹਿ ਦੱਸ ਸਕਦਾ।
ਜਿਹੜਾ ਬਲਾਸਟ ਹੁੰਦਾ ਵਾ, ਕਿੰਨੀ ਕੁ ਆਵਾਜ਼ ਹੁੰਦੀ, ਕੀ ਹੁੰਦਾ ਵਾ?
ਆਵਾਜ਼ ਸਰ ਉਹਦੀ ਜਿਵੇਂ ਸਿਲੰਡਰ ਫਟਦਾ ਇਸ ਤਰ੍ਹਾਂ ਹੀ ਹੁੰਦੀ ਆਵਾਜ਼। ਉਹਦੇ ਨਾਲ ਫਿਰ ਅੱਗ ਜਿਹੜਾ ਉੱਚ ਗੈਸ ਹੈ ਜਿਹੜੀ, ਉਹਦੇ ਨਾਲ ਅੱਗ ਜਿਹੜਾ ਜ਼ਿਆਦਾ ਫੈਲਦੀ ਹੈ।
ਕਿੰਨਾ ਕੁ ਰਿਸਕ?
ਰਿਸਕ ਤਾਂ ਕਾਫੀ ਸੀਗਾ ਜੀ।
ਕੀ ਲੱਗਦਾ ਕਿਸ ਤਰ੍ਹਾਂ ਇਹ ਹੋ ਸਕਦਾ?
ਇਹ ਹਲੇ ਸਰ ਐਨਾਲਿਸਿਸ ਕਰਾਂਗੇ ਇਹਦੀ ਵੀ ਕੀ ਕਾਰਨ ਹੋ ਸਕਦਾ। ਸ਼ਟਰ ਬੰਦ ਸਮਾਨ ਇਹਦਾ ਅ, ਜਿਹੜਾ ਖਾ ਹਾਲੇ ਅਸੀਂ ਪੁੱਛਿਆ ਨਹੀਂ ਮਾਲਕਾਂ ਕੋਲ ਵੀ ਕਿੰਨਾ ਮਟੀਰੀਅਲ ਸੀਗਾ, ਕੀ ਸੀਗਾ।
ਕਿੰਨਾ ਕੁ ਸਮਾਨ ਸੜ ਗਿਆ?
ਜੋ ਵੀ ਉਹ ਦੱਸਣਗੇ ਉਹਦੇ ਮੁਤਾਬਕ ਦੱਸ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਕੋਈ ਨਹੀਂ, ਫਿਲਹਾਲ ਮਾਲੀ ਨੁਕਸਾਨ ਆ। ਗੱਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਫਾਇਰ ਬ੍ਰਿਗੇਡ ਦੀਆਂ ਮਲਟੀਪਰਪਲ। ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ। ਮਤਲਬ ਪੰਜ ਗੇੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲ ਲਾਏ। ਵੀਹ ਕੁ- ਵੀਹ ਕੁ ਗੱਡੀਆਂ ਦੇ ਨੀਅਰ ਅਬਾਊਟ ਜਿਹੜਾ ਸੀ ਪਾਣੀ ਇਸ ਤਰ੍ਹਾਂ। ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ, ਅੰਦਰ ਜਿਹੜਾ ਫੋਮ ਹੁੰਦਾ ਫਰਿੱਜਾਂ ਨੂੰ ਕਵਰ ਕੀਤਾ ਹੁੰਦਾ, ਉਹਦੀ ਅੱਗ ਸੀਗੀ। ਧੂੰਆਂ ਕਾਫੀ ਜ਼ਿਆਦਾ ਸੀ, ਉਹਦੇ ਕਰਕੇ ਅਸੀਂ ਕੈਮੀਕਲ ਨਾਲ ਹੀ ਇਹਨੂੰ ਕੰਟਰੋਲ ਕੀਤਾ।
ਹਾਂਜੀ।
ਨੌ ਵਜੇ ਕੰਟਰੋਲ ਰੂਮ ਤੋਂ ਮੈਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਭੁੱਲਰ ਪੈਲਸ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ, ਕੋਈ ਗੋਦਾਮ ਹੈ, ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹਦੀ ਦੁਕਾਨ ਜਿਹੜੀ ਹੈ ਉਹ ਹੈਗੀ ਹੈ ਸਿੰਬਲ ਚੌਂਕ ਭਾਈਆਂ ਦੀ ਹੱਟੀ ਦੇ ਸਾਹਮਣੇ। ਇਹ ਇਹਦਾ ਗੋਦਾਮ ਸੀ, ਟੀਵੀ, ਫਰਿੱਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ। ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ, ਇਹਨਾਂ ਦੇ ਦੱਸਣ ਮੁਤਾਬਕ ਕਿ ਅਸੀਂ ਚੰਗਿਆੜੇ ਨਿਕਲਦੇ ਦੇਖੇ, ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੋਂ ਆਸੇ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ। ਜੇ ਕੋਈ ਉਹੋ ਜਿਹੀ ਕੋਈ ਗੱਲ ਹੋਈ, ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਕਿੰਨਾ ਕੁ ਨੁਕਸਾਨ ਲੱਗਦਾ?
ਨੁਕਸਾਨ ਇਹ ਬਿੱਲਾਂ ਮੁਤਾਬਕ ਦੇਖਣਾ ਪੈਣਾ ਜੀ, ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ, ਪਰ ਕਾਫੀ ਨੁਕਸਾਨ ਹੋਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਬਾਕੀ ਸਭ ਠੀਕ ਹੈ ਜੀ, ਸੇਫ ਹੈ। ਅੱਗ ਜਿਹੜੀ ਆ ਉਹਦੇ ਤੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ।
ਸਰ, ਕਿੰਨੀਆਂ ਗੱਡੀਆਂ ਆਈਆਂ?
ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਕਾਫੀ ਉਹਨਾਂ ਮੁਸ਼ੱਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਵਾ ਉਹ ਬੁਝਾਇਆ।